Punjab Vidhan Sabha ਦਾ ਜਦੋਂ ਵੀ ਸੈਸ਼ਨ ਹੁੰਦਾ ਹੈ ਤਾਂ ਸਕੂਲੀ ਬੱਚੇ ਔਰ ਬੱਚੀਆਂ ਜਿਹੜੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਜਾਂਦਾ ਹੈ ਸੈਸ਼ਨ ਵੇਖੀ। ਉਹ ਬੱਚੇ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦਾ ਹਿੱਸਾ ਬਣਦੇ ਨੇ। ਇਹਨਾਂ ਨੇ ਵੀ ਅੱਗੇ ਵੱਧ ਕੇ ਕਿਤੇ ਨਾ ਕਿਤੇ ਆਪਣੇ ਸੁਪਨੇ ਪੂਰੇ ਕਰਨੇ ਨੇ ਔਰ ਉਸੇ ਲਈ ਇਹਨਾਂ ਨੂੰ ਸੈਸ਼ਨ ਦੇ ਵਿੱਚ ਬੁਲਾਇਆ ਜਾਂਦਾ ਹੈ ਕਿ ਇਹਨਾਂ ਨੂੰ ਦੱਸਿਆ ਜਾਏ ਕਿ ਕਿਸ ਢੰਗ ਦੇ ਨਾਲ ਇਹਨਾਂ ਦੇ ਜਿਹੜੇ ਲੀਡਰ ਨੇ, ਜਿਹੜੇ ਮਿਨਿਸਟਰ ਨੇ, ਜਿਹੜੇ ਮੁੱਖ ਮੰਤਰੀ ਨੇ, ਉਹ ਇਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਨੇ, ਚਾਹੇ ਪਿੰਡਾਂ ਨਾਲ ਜੁੜੇ ਹੋਏ ਮਸਲੇ ਹੋਣ, ਚਾਹੇ ਸ਼ਹਿਰਾਂ ਨਾਲ ਜੁੜੇ ਹੋਏ ਮਸਲੇ ਹੋਣ, ਚਾਹੇ ਐਜੂਕੇਸ਼ਨ ਨਾਲ ਜੁੜੇ ਮਸਲੇ ਨੂੰ, ਉਹਨਾਂ ਨੂੰ ਕਿਸ ਢੰਗ ਦੇ ਨਾਲ ਵਿਚਾਰ ਕਰਕੇ ਵਿਧਾਨ ਸਭਾ ਦੇ ਵਿੱਚ ਹੱਲ ਕਰਨ ਦਾ ਕੰਮ ਕਰਦੇ ਨੇ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਵਿਧਾਨ ਸਭਾ ਦੀ ਤਸਵੀਰ ਹੈ ਔਰ ਇਸ ਤਸਵੀਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸਕੂਲੀ ਬੱਚੇ ਬੱਚੀਆਂ ਜਿਹੜੀਆਂ ਨੇ, ਉਹ ਅੱਜ ਵਿਧਾਨ ਸਭਾ ਪਹੁੰਚੇ ਸੀ ਔਰ ਵਿਧਾਨ ਸਭਾ ਦੀ ਇਹਨਾਂ ਨੇ ਕਾਰਵਾਈ ਵੇਖੀ ਹੈ। ਉਸ ਤੋਂ ਬਾਅਦ ਸਪੀਕਰ ਸਾਹਿਬ ਜਿਹੜੇ ਨੇ, ਉਹ ਇਨ ਬੱਚੇ ਬੱਚੀਆਂ ਨਾਲ ਗੱਲਬਾਤ ਵੀ ਕਰ ਰਹੇ ਸੀ, ਇਹਨਾਂ ਨੂੰ ਦੱਸ ਰਹੇ ਸੀ ਕਿ ਕਿਸ ਢੰਗ ਦੇ ਨਾਲ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੈ, ਕਿਸ ਢੰਗ ਦੇ ਨਾਲ ਇਸ ਸੈਸ਼ਨ ਦੇ ਵਿੱਚ ਮਸਲੇ ਜਿਹੜੇ ਨੇ ਉਹ ਹੱਲ ਹੁੰਦੇ ਨੇ। ਔਰ ਹੁਣ ਜਿਹੜਾ ਹੈ, ਹੁਣ ਵੀ ਬੱਚਿਆਂ ਦੇ ਨਾਲ ਇੱਕ ਗਰੁੱਪ ਫੋਟੋ ਖਿਚਾਉਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ। ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਜਿਸ ਢੰਗ ਦੇ ਨਾਲ ਬੱਚੇ ਬੱਚੀਆਂ ਜਿਹੜੇ ਨੇ ਇੱਥੇ ਪਹੁੰਚੇ, ਵੱਡੀ ਗਿਣਤੀ ਦੇ ਵਿੱਚ ਇੱਥੇ ਬੱਚੇ ਬੱਚੀਆਂ ਪਹੁੰਚੇ ਸੀ ਔਰ ਹੁਣ ਸਪੀਕਰ ਸਾਹਿਬ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਕ ਗਰੁੱਪ ਫੋਟੋ ਵੀ ਖਿਚਾਈ ਜਾ ਰਹੀ ਹੈ। ਯਾਦਗਾਰੀ ਫੋਟੋ ਹੁੰਦੀ ਹੈ। ਸਪੀਕਰ ਸਾਹਿਬ, ਜਦੋਂ ਵੀ ਸੈਸ਼ਨ ਹੁੰਦਾ, ਬੱਚੇ ਬੱਚੀਆਂ ਆਉਂਦੇ ਨੇ, ਸੈਸ਼ਨ ਦੀ ਕਾਰਵਾਈ ਵੇਖਦੇ ਨੇ, ਹਰ ਵਾਰ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਕਲਾਸ ਲਾ ਕੇ ਗੁਰਮੰਤਰ ਵੀ ਦਿੰਦੇ ਨਜ਼ਰ ਆਉਂਦੇ ਹੋ। ਅੱਜ ਕੀ ਕੁਝ ਗੱਲਬਾਤ ਹੋਈ ਇਹਨਾਂ ਦੇ ਨਾਲ?
ਅੱਜ ਤਾਂ ਇੱਥੇ ਮੈਨੂੰ ਪਤਾ ਲੱਗਿਆ ਵੀ ਸਾਡੇ ਜਿਹੜੇ ਬੱਚੇ ਆ, ਇਹਨਾਂ ਦਾ ਟੈਲੈਂਟ ਹੀ ਬਹੁਤ ਹੈ। ਇਹ ਗੱਤਕੇ 'ਚ ਜਿੱਤ ਕੇ ਆਉਂਦੇ ਆ ਵੱਡੇ ਵੱਡੇ ਪ੍ਰਾਈਜ਼। ਅੱਛਾ, ਇਹ ਕਵਿਤਾ ਵੀ ਲਿਖਦੇ ਆ। ਕਿੱਥੇ ਗਈ ਬੇਟੀ? ਆ ਜਾ ਪੁੱਤ। ਇਹ ਤੇ ਕਵਿਤਾ ਇੰਨੀ ਸੋਹਣੀ, ਇੱਥੇ ਬੈਠੀ ਬੈਠੀ ਨੇ ਕਵਿਤਾ ਬਣਾਤੀ। ਸੋ ਬੜੀ ਇਹਨਾਂ 'ਚ ਟੈਲੈਂਟ ਬਹੁਤ ਹੈ। ਸੋ ਸਿਰਫ ਇਹਨਾਂ ਨੂੰ ਟ੍ਰਿਗਰ ਦੇਣ ਦੀ ਲੋੜ ਹੁੰਦੀ ਹੈ। ਸੋ ਉਹ ਟ੍ਰਿਗਰ ਇੱਥੇ ਆ ਕੇ ਇਹਨਾਂ ਨੂੰ ਐਕਸਪੋਜ਼ਰ ਮਿਲਦਾ, ਇਹਨਾਂ ਨੂੰ ਪਤਾ ਲੱਗਦਾ ਵੀ ਕਾਨੂੰਨ ਕਿਵੇਂ ਬਣਦੇ ਆ, ਮੁੱਖ ਮੰਤਰੀ ਕਿਵੇਂ ਕੰਮ ਕਰਦਾ, ਐਮਐਲਏ ਦਾ ਕੀ ਕੰਮ ਹੁੰਦਾ, ਵਿਰੋਧੀ ਧਿਰ ਦਾ ਕੀ ਕੰਮ ਹੁੰਦਾ। ਸੋ ਉਹ ਸਾਰਾ ਇਹ ਕਰਦੇ ਆ। ਸੋ ਬੇਟਾ, ਕਵਿਤਾ ਇੱਕ ਸੁਣਾਈ ਸੀ ਤੁਸੀਂ, ਕੀ ਲਿਖਿਆ ਤੁਸੀਂ ਅੱਜ ਇੱਥੇ ਆ ਕੇ?
ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਪਹਿਲਾਂ ਤਾਂ ਸਰ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਅੱਜ ਤੱਕ ਸਾਡੇ ਲਈ ਬਹੁਤ ਕੁਝ ਕੀਤਾ ਤੇ ਅੱਗੇ ਵੀ ਕਰਦੇ ਆ ਰਹੇ ਆ। ਤੇ ਇੱਕ ਧੰਨਵਾਦ ਪ੍ਰਿੰਸੀਪਲ ਸਰ ਦਾ, ਜਿਹੜੇ ਐਡੀਆਂ ਐਡੀਆਂ ਹਸਤੀਆਂ ਨਾਲ ਮਿਲਣ ਦਾ ਸਾਨੂੰ ਮੌਕਾ ਦਿੰਦੇ ਆ ਤੇ ਹਿੰਮਤ ਦਿੰਦੇ ਆ ਤੇ ਪਰਮਿਸ਼ਨ ਵੀ ਦਿੰਦੇ ਆ ਤੇ ਘਰਦਿਆਂ ਤੋਂ ਵੀ ਪਰਮਿਸ਼ਨ ਲੈਂਦੇ ਆ। ਮੈਂ ਸਰ ਲਈ ਦੋ ਲਾਈਨਾਂ ਬੋਲੀਆਂ ਸੀ। ਫਿਲਹਾਲ ਇਸ ਟਾਈਮ ਤੇ ਐਟ ਏ ਟਾਈਮ ਦੋ ਹੀ ਬਣੀਆਂ, ਪਰ ਉਹ ਮੈਂ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਤੇ ਸਰ ਦਾ ਮਾਣ ਕਰਨਾ ਚਾਹੁੰਦੀ ਹਾਂ। ਤੁਸੀਂ ਸਮਝਿਆ ਕਾਬਿਲ ਸਾਨੂੰ, ਅਸੀਂ ਕਾਬਿਲ ਬਣਨਾ ਵੀ ਹੈ ਤੇ ਕਾਬਿਲ ਬਣ ਕੇ ਤੁਹਾਨੂੰ ਦੇਣਾ ਇਸ ਗੱਲ ਦਾ ਪ੍ਰਮਾਣ ਏ। ਤੁਸੀਂ ਹੋ ਸਪੀਕਰ ਸਾਡੇ, ਇਸ ਗੱਲ ਤੇ ਸਾਨੂੰ ਬਹੁਤ ਮਾਣ ਏ, ਇਸ ਗੱਲ ਤੇ ਸਾਨੂੰ ਬਹੁਤ ਮਾਣ ਏ। Thank you.
ਠੀਕ ਸਾਹਿਬ, ਬੱਚੇ ਜਿੱਦਾਂ ਜਿੱਦਾਂ ਕਹਿੰਦੇ ਜਿਹੜੀ ਪੀੜ੍ਹੀ ਹੈ ਸਾਡੀ ਆਧੁਨਿਕ ਹੁੰਦੀ ਜਾ ਰਹੀ ਹੈ, ਉਸ ਢੰਗ ਦੇ ਨਾਲ ਇਹਨਾਂ ਦੇ ਜਿਹੜੇ ਵਿਚਾਰ ਨੇ ਉਹ ਵੀ ਵੱਡਿਆਂ ਵਾਂਗੂ ਇੱਕਦਮ ਡਿਵੈਲਪ ਹੁੰਦੇ ਨਜ਼ਰ ਆ ਰਹੇ। ਛੋਟੀ ਉਮਰ ਦੇ ਵਿੱਚ ਹੀ ਹੈ ਵੱਡੀਆਂ ਚੀਜ਼ਾਂ ਸਮਝਣ ਵੀ ਲੱਗ ਗਏ ਨੇ। ਸੈਸ਼ਨ ਦੇ ਵਿੱਚ ਆਏ ਨੇ, ਦੇਖਿਆ ਇਹਨਾਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਆ ਇਹਨਾਂ ਲਈ ਵੀ ਇੱਕ ਇਹੋ ਜਿਹੀ ਪਾਠਸ਼ਾਲਾ ਹੋਣੀ ਚਾਹੀਦੀ ਹੈ ਕਿ ਇਹਨਾਂ ਨੂੰ ਰਾਜਨੀਤਿਕ ਜਿਹੜੇ ਦਾਅ ਪੇਚ ਨੇ, ਗੁਰ ਜਿਹੜੇ ਨੇ, ਉਹ ਸਿਖਾਏ ਜਾਣ ਸਟੱਡੀ ਦੇ ਨਾਲ ਨਾਲ?
ਦੇਖੋ, ਅਸਲ ਐਜੂਕੇਸ਼ਨ ਹੀ ਉਹ ਹੈ।
ਜੀ।
ਔਰ ਮੈਂ ਇੱਕ ਗੱਲ ਕਹਿਣਾ ਹੁੰਦਾ, ਰਾਜਨੀਤੀ ਇੱਕ ਐਸਾ ਸ਼ੋਬਾ ਹੈ ਜਿਹੜਾ ਸਾਡੀਆਂ ਜ਼ਿੰਦਗੀਆਂ ਤੇ, ਸਾਡੇ ਪਰਿਵਾਰਾਂ ਤੇ, ਸਾਡੇ ਸਮਾਜ ਤੇ ਸਭ ਤੋਂ ਵੱਧ ਅਸਰ ਪਾਉਂਦਾ ਹੈ।
ਜੀ।
ਤੇ ਉਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੁੰਦੀ ਹੈ।
ਜੀ।
ਸੋ ਇਹ ਸਟੂਡੈਂਟਸ ਨੂੰ ਇਹ ਚਾਹੀਦਾ ਕਿ ਰਾਜਨੀਤੀ 'ਚ ਵੱਧ ਤੋਂ ਵੱਧ ਦਿਲਚਸਪੀ ਲੈਣ, ਵੱਧ ਤੋਂ ਵੱਧ ਧਿਆਨ ਰੱਖਣ। ਇਹ ਜ਼ਰੂਰੀ ਨਹੀਂ ਵੀ ਤੁਸੀਂ ਰਾਜਨੀਤੀ ਕਰਨੀ ਹੈ, ਰਾਜਨੀਤੀ ਕਰਨੀ ਕਰ ਲਓ, ਲੇਕਿਨ ਭਾਵੇਂ ਤੁਸੀਂ ਬਿਜ਼ਨਸ ਕਰਦੇ ਹੋ, ਨੌਕਰੀ ਕਰਦੇ ਹੋ, ਕੁਝ ਵੀ ਕਰਦੇ ਹੋ, ਲੇਕਿਨ ਤੁਹਾਨੂੰ ਰਾਜਨੀਤੀ ਦੀ ਸਮਝ ਹੋਣੀ ਚਾਹੀਦੀ ਤਾਂ ਕਿ ਜਿਹੜੀ ਆਉਣ ਵਾਲੀਆਂ ਪਾਲਿਸੀਆਂ, ਆਉਣ ਵਾਲੇ ਕਾਨੂੰਨ ਹੈ, ਉਹਨਾਂ ਤੇ ਤੁਸੀਂ ਧਿਆਨ ਰੱਖ ਸਕੋ ਕਿ ਕਿਤੇ ਕੋਈ ਗਲਤ ਕਾਨੂੰਨ ਤਾਂ ਨਹੀਂ ਬਣਦਾ। ਸੋ ਇਹ ਬੱਚੇ ਤਾਂ ਪਹਿਲਾਂ ਹੀ ਬਹੁਤ ਬੜੇ ਸਾਡੇ ਐਕਟਿਵ ਹੈ। ਐਕਚੁਅਲੀ ਸਾਡਾ ਜਿਹੜਾ ਜ਼ਿਲ੍ਹਾ ਫਰੀਦਕੋਟ ਹੈ ਨਾ, ਇਹ ਪੋਲੀਟੀਕਲੀ ਬੜਾ ਅੱਗੇ ਰਿਹਾ ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ ਅੱਗੇ ਰਿਹਾ। ਤੇ ਇਹਨਾਂ 'ਚ ਤਾਂ ਕਈ ਰਾਸ਼ਟਰਪਤੀ ਕੌਣ ਆ ਵੀ ਤੁਹਾਡੇ ਚੋਂ? ਹੈਂ?
ਰਾਸ਼ਟਰਪਤੀ।
ਤੂੰ ਰਾਸ਼ਟਰਪਤੀ, ਇਹ ਰਾਸ਼ਟਰਪਤੀ ਦੇਖੋ, ਹੈਂ?
ਸਕੂਲ ਦੀ ਰਾਸ਼ਟਰਪਤੀ।
ਪ੍ਰਧਾਨ ਮੰਤਰੀ ਕੌਣ ਹੈ? ਆ ਪ੍ਰਧਾਨ ਮੰਤਰੀ ਇੱਕ ਸਾਡੇ
ਯਾਨੀ ਇਹਨਾਂ ਨੇ ਅਹੁਦੇ ਪਹਿਲਾਂ ਹੀ ਵੰਡੇ ਹੋਏ ਆ ਆਪਸ ਦੇ ਵਿੱਚ ਹੀ ਹੈ।
ਹਾਂ, ਔਰ ਇਹਨਾਂ ਦਾ ਇੱਕ ਆਪਾਂ ਮੌਕ ਸੈਸ਼ਨ ਵੀ ਇੱਥੇ ਵਿਧਾਨ ਸਭਾ 'ਚ ਕਰਾਵਾਂਗੇ ਬੱਚਿਆਂ ਦਾ ਮੌਕ ਸੈਸ਼ਨ।
ਕਦੋਂ ਦੀ ਤਿਆਰੀ ਹੈ ਜੀ?
ਬਸ ਜਦੋਂ ਤਿਆਰੀ ਕਰ ਲੈਣਗੇ ਉਦੋਂ ਹੀ ਇੱਥੇ ਕਰਵਾ ਲਾਂਗੇ ਆਪਾਂ।
ਅੱਛਾ, ਇਨ੍ਹੀਂ ਬੱਚਿਆਂ ਦਾ ਜਾਂ ਪੂਰੇ punjab ਤੋਂ ਬੱਚੇ ਲੈ ਕੇ ਆਓਗੇ?
ਸਟਾਰਟ ਇਹਨਾਂ ਤੋਂ ਕਰਾਂਗੇ, ਫਿਰ ਉਸ ਤੋਂ ਬਾਅਦ ਪੂਰੇ punjab 'ਚ।
ਪੂਰੇ punjab. ਅੱਜ ਦੀ ਕਾਰਵਾਈ ਔਰ ਓਵਰਆਲ 3 ਦਿਨ ਦਾ ਜਿਹੜਾ ਸੈਸ਼ਨ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਇਸ ਵਾਰ ਤੇ ਵਿਰੋਧੀ ਧਿਰ ਜਿਹੜੀ ਹੈ ਉਹ ਵੀ ਮੁੱਦਿਆਂ ਦੇ ਉੱਪਰ ਬਹਿਸ ਕਰਦੀ ਨਜ਼ਰ ਆਈ ਹੈ। ਕਈ ਥਾਵਾਂ ਤੇ ਜ਼ਰੂਰ ਨੋਕ ਝੋਕ ਹੋਈ ਹੈ, ਲੇਕਿਨ ਅਮੂਮਨ ਸਮਾਂ ਜਿਹੜਾ ਉਹ ਲੋਕ ਹਿੱਤ ਦੇ ਜਿਹੜੇ ਮਸਲੇ ਸੀ ਉਹਨਾਂ ਦੇ ਉੱਪਰ ਚਰਚਾ ਦੇ ਵਿੱਚ ਹੀ ਬਤੀਤ ਹੋਇਆ।
ਦੇਖੋ, ਮੈਂ ਇੱਕ ਰਿਕਾਰਡ ਮੰਗਵਾਇਆ ਸੀ ਦੇਸ਼ ਦੀਆਂ ਸਾਰੀਆਂ ਵਿਧਾਨ ਸਭਾਵਾਂ ਦਾ। ਵਿਧਾਨ ਸਭਾ ਜਾਂ ਐਮਐਲਏ ਇਹ ਇੰਸਟੀਟਿਊਸ਼ਨ ਇਸ ਲਈ ਬਣਾਇਆ ਜਾਂਦਾ ਕਿ ਜਿਹੜੇ ਕਾਨੂੰਨ ਬਣਨ ਇੱਥੇ।
ਜੀ।
ਔਰ ਮੈਂ ਜਿਹੜੀਆਂ ਬਹੁਤੀਆਂ ਵਿਧਾਨ ਸਭਾ ਵਿੱਚ ਇਹ ਦੇਖਿਆ ਵੀ ਮਿੰਟਾਂ ਦੇ ਵਿੱਚ ਕਾਨੂੰਨ ਪਾਸ ਹੋ ਜਾਂਦੇ ਮਿੰਟਾਂ ਦੇ ਵਿੱਚ, ਡਿਸਕਸ਼ਨ ਹੀ ਨਹੀਂ ਹੁੰਦੀ ਸੀ।
ਜੀ।
ਸੋ ਮੈਨੂੰ ਇਸ ਸੈਸ਼ਨ ਦੇ ਵਿੱਚ ਇਸ ਗੱਲ ਦੀ ਬੜੀ ਤਸੱਲੀ ਹੈ ਕਿ ਹੁਣ ਜਿਹੜੇ ਇੱਥੇ ਬਿੱਲ ਪਾਸ ਹੋਏ ਨੇ, ਉਹਨਾਂ ਚੋਂ ਕਈ ਬਿੱਲਾਂ ਤੇ ਬੜੀ ਸਾਰਥਕ ਬਹਿਸ ਹੋਈ ਹੈ।
ਜੀ। ਜੀ।
ਇਹ ਹੋਣਾ ਚਾਹੀਦਾ। ਜਦੋਂ ਕਿਸੇ ਬਿੱਲ ਤੇ ਬਹਿਸ ਹੋ ਕੇ ਕਾਨੂੰਨ ਬਣੇਗਾ ਨਾ, ਫੇਰ ਉਹ ਸਹੀ ਹੋਏਗਾ।
ਜੀ,
ਜਦੋਂ ਆਪਾਂ ਬਿਨਾਂ ਬਹਿਸ ਕੀਤਿਆਂ ਕਾਨੂੰਨ ਪਾਸ ਕਰ ਦਿੰਦੇ, ਬਿੱਲ ਪਾਸ ਕਰ ਦਿੰਦੇ, ਕਾਨੂੰਨ ਬਣ ਜਾਂਦਾ, ਉਦੋਂ ਉਹਦੇ ਜਿਹੜੇ ਇਲ ਇਫੈਕਟ ਹੈ ਉਹ ਮਤਲਬ ਸਦੀਆਂ ਤੱਕ ਜਾਂਦੇ ਨੇ। ਕਹਿੰਦੇ ਨੇ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਸੋ ਉਹ ਉਸ ਤਰ੍ਹਾਂ ਦਾ ਜਿਹੜਾ ਸਿਸਟਮ ਬਣ ਜਾਂਦਾ। ਸੋ ਅਸੀਂ ਲਮਹੇ ਸੰਭਾਲਣੇ ਆ, ਤਾਂ ਉਹਦੇ ਵਾਸਤੇ ਸਾਡੇ ਬੱਚੇ ਸਾਡੇ ਫਿਊਚਰ ਲੀਡਰ ਹੈ, ਇਹਨਾਂ ਨੂੰ ਅਸੀਂ ਹਰ ਤਰ੍ਹਾਂ ਦੀ ਟ੍ਰੇਨਿੰਗ ਦੇਣੀ ਹੈ, ਇਸੇ ਕਰਕੇ ਇਹਨਾਂ ਨੂੰ ਇੱਥੇ ਬੁਲਾਇਆ।
ਇੱਕ ਆਖਰੀ ਸਵਾਲ, ਤੁਸੀਂ ਵੀ ਪਿੰਡਾਂ ਨਾਲ ਤਾਲੁਕ ਰੱਖਦੇ ਹੋ, ਪੰਚਾਇਤਾਂ ਸਿਆਸੀ ਅਖਾੜਾ ਨਾ ਬਣਨ, ਅੱਜ ਵਿਧਾਨ ਸਭਾ ਨੇ ਬਿੱਲ ਪਾਸ ਕਰ ਦਿੱਤਾ ਕਿ ਸਿੰਬਲ ਤੋਂ ਹਟ ਕੇ ਚੋਣ ਹੋਣ, ਸਰਬਸਹਿਮਤੀ ਨਾਲ ਜ਼ਿਆਦਾ ਤੋਂ ਜ਼ਿਆਦਾ ਪੰਚਾਇਤਾਂ ਚੁਣੀਆਂ ਜਾਣ।
ਹਾਂ ਬਿਲਕੁਲ, ਇਹ ਬੜਾ ਅੱਛੀ ਗੱਲ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ 5-5 ਲੱਖ ਰੁਪਏ ਉਹਨਾਂ ਨੂੰ ਦੇਵਾਂਗੇ ਜੀ, ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ। ਬੜਾ ਬਹੁਤ ਵਧੀਆ ਇਹ ਆ। ਫਿਰ ਉਹਨਾਂ ਨੇ ਕਿਹਾ ਵੀ ਉੱਥੇ ਸਟੇਡੀਅਮ ਵੀ ਜੇ ਮੰਗ ਕਰਨਗੇ, ਸਟੇਡੀਅਮ ਵੀ ਦੇਵਾਂਗੇ, ਹੋਰ ਵੀ ਸਹੂਲਤਾਂ ਦੇਵਾਂਗੇ, ਉਹਨੂੰ ਪ੍ਰਾਇਓਰਟੀ 'ਚ ਰੱਖਾਂਗੇ। ਸੋ ਜੇ ਸਰਬਸੰਮਤੀ ਹੋਏ ਤਾਂ ਬੜਾ ਚੰਗਾ। ਸਾਡੇ ਕੋਟਕਪੂਰਾ ਵਾਲਿਆਂ ਦਾ ਕਹਿਣਾ ਵੀ ਛੇਤੀ ਛੇਤੀ ਕਰ ਦਿਓ, ਚੱਕ ਦੇ ਫੱਟੇ।
ਬਿਲਕੁਲ ਬਿਲਕੁਲ। ਦੇਖੋ, ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵੀ ਵਿਖਾਈਆਂ, ਸੈਸ਼ਨ ਦੀ ਤਸਵੀਰਾਂ ਵਿਖਾਈਆਂ ਔਰ ਉਸ ਤੋਂ ਬਾਅਦ ਜਿਹੜੀਆਂ ਆਹ ਤਸਵੀਰਾਂ ਵੇਖਣ ਨੂੰ ਮਿਲੀਆਂ, ਸਕੂਲੇ ਦੇ ਜਿਹੜੇ ਬੱਚੇ ਬੱਚੀਆਂ ਉਹ ਇੱਥੇ ਪਹੁੰਚੇ, ਸਪੀਕਰ ਸਾਹਿਬ ਨਾਲ ਗੱਲਬਾਤ ਕੀਤੀ, ਸੈਸ਼ਨ ਦੀ ਕਾਰਵਾਈ ਵੇਖੀ, ਵੇਖਿਆ ਕਿ ਕਿਸ ਢੰਗ ਦੇ ਨਾਲ ਮਸਲੇ ਜਿਹੜੇ ਨੇ ਉਹਨਾਂ ਤੇ ਚਰਚਾ ਹੁੰਦੀ ਹੈ ਔਰ ਮਸਲੇ ਜਿਹੜੇ ਨੇ ਉਹ ਹੱਲ ਹੁੰਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।